ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ। ਕਿਸ ਉੱਲੂ ਦੇ ਪੱਠੇ ਨੇ ਪਾਈ ਹੈ ਮੈਨੂੰ ਨਹੀਂ ਪਤਾ, ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ। ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ। ਤੁਸੀਂ ਇਹਨਾਂ ਦੀਆਂ ਗੱਲਾਂ ਨਾ ਸੁਣਿਆ ਕਰੋ। ਤੁਹਾਨੂੰ ਯੋਗਰਾਜ ਸਿੰਘ ਜਾਣਦੇ, ਇੰਨੇ ਮੈਨੂੰ ਫੋਨ ਆ ਗਏ ਲੋਕਾਂ ਦੇ, ਲੋਕ ਰੋਈ ਜਾਂਦੇ ਵਿਚਾਰੇ, ਕੀ ਕਰਤਾ ਤੂੰ ਲਿਖ ਕੇ ਓਏ, ਸਾਰੀ ਦੁਨੀਆ ਹਿਲਾ ਕੇ ਰੱਖ। ਇਸ ਕਰਕੇ ਭਾਈ ਇਹਨੂੰ ਮਾਫ ਕਰ ਦਿੰਦੇ ਆ, ਮੁੜ ਕੇ ਨਹੀਂ ਕਰਨਾ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰ ਨਾ ਆਖਿਓ ਜੀ। ਇਹੋ ਜਿਹਾ ਪਰਿਵਾਰ, ਇਹੋ ਜਿਹੇ ਬੱਚੇ, ਇਹੋ ਜਿਹੀਆਂ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੁਢਾਪੇ 'ਚ ਖਿਆਲ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਆ ਗੱਲ ਮੈਂ ਆ ਕਰਨੀ ਸੀ, ਉਹ ਕਿਸੇ ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ। ਕਿਸ ਉੱਲੂ ਦੇ ਪੱਠੇ ਨੇ ਪਾਈ ਹੈ ਮੈਨੂੰ ਨਹੀਂ ਪਤਾ, ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ। ਬਈ ਹੁਣ ਮੈਂ ਅੰਮ੍ਰਿਤ ਮਹਾਰਾਜ ਨੇ ਮੈਨੂੰ ਛਕਾ ਤਾ, ਆਪਣੀ ਗੋਦ 'ਚ ਬਿਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ। ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ, ਮੇਰੀ ਜ਼ਿੰਦਗੀ ਸੰਪੂਰਨ ਹੋ। ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ। ਮੇਰੇ ਘਰ ਦੇ ਮਾਤਾ ਜਿਹੜੀ ਆਪਣੀ, ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ, ਮਾਤਾ ਹੀ ਕਿਹਾ, ਪਰ ਮਾਤਾ ਸਤਬੀਰ ਕੌਰ ਨੀਨਾ, ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਹੈ, ਨਾਲੇ ਤਾਂ ਅਕੈਡਮੀ ਚ ਆਉਂਦੀ ਹੈ, ਟਿਫਨ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਹੈ। ਮੇਰੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ। ਇਹ ਮੇਰੇ ਬੱਚੇ ਵੇਖੋ ਵੀ ਜੋਰਾ, ਨੀਲਮ ਬਿਟੀਆ ਮੇਰੀ ਜੋਰੇ ਦੀ ਵਾਈਫ, ਮੇਰੀ ਹੇਜ਼ਲ ਬਿਟੀਆ ਯੂਵੀ ਦੀ ਵਾਈਫ, ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ, ਦੋਨੋਂ ਮਾਤਾਵਾਂ ਸ਼ਬਨਮ ਹੋਣੀ, ਸਾਰੇ ਅਸੀਂ ਇੱਕ ਪਰਿਵਾਰ ਆ। ਤੁਹਾਨੂੰ ਦੱਸ ਦਈਏ, ਇਹ ਲਿਖਣ ਤੋਂ ਪਹਿਲਾਂ ਪਹਿਲਾਂ ਤਾਂ ਦਿਮਾਗ ਸੈੱਟ ਕਰ ਲਿਆ ਕਰੋ। ਮੈਂ ਤੁਹਾਨੂੰ ਦੱਸਾਂ, ਤੁਸੀਂ ਕੀ ਸਮਝਦੇ? ਮੈਂ ਬੱਬਰ ਸ਼ੇਰ ਆਦਮੀ ਆ ਤਾਂ ਮੇਰਾ ਐਡਾ ਵੱਡਾ ਪਰਿਵਾਰ ਹੈ, ਸਾਰੀ ਦੁਨੀਆ 'ਚ ਮੇਰੀਆਂ ਧੀਆਂ ਨੇ, ਪੁੱਤਰ ਨੇ ਜੀ। ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕੁ ਤਾਕਤ ਬਖਸ਼ੀ ਹੋਈ ਹੈ ਵੀ ਜੇ ਜਦ ਚਾਹੂੰਗਾ ਉਦੋਂ ਜਾਊਂਗਾ। ਪਰ ਇਹ ਗੁਰੂ ਦੀ ਮੈਂ ਗੱਲ ਕੀਤੀ ਸੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਮੇਰੀ। ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ। ਆ ਯੂਵੀ ਹਰ ਮਹੀਨੇ ਪੰਜਾਹ ਹਜ਼ਾਰ ਰੁਪਈਆ ਮੇਰੇ ਅਕਾਊਂਟ 'ਚ ਭੇਜਦਾ, ਤੇ ਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆਹ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾ। ਮੇਰੀ ਮਾਤਾ ਛੋਟੀ ਸਤਬੀਰ ਕੌਰ ਨੀਨਾ, ਇਹ ਸਾਰੀ ਅਕੈਡਮੀ 'ਚ ਵੀ ਕੰਮ ਕਰਦੀ, ਘਰ ਵੀ ਚਲਾਉਂਦੀ, ਬੱਚੇ ਪਾਲਦੀ ਆ। ਇਹ ਮੇਰੇ ਨਾਲ ਇੰਨਾ ਸਤਿਕਾਰ ਮਾਣ ਪਿਆਰ ਕਰਦੇ ਸਾਰੇ ਹੀ, ਇਹਨਾਂ ਦੀਆਂ ਭੈਣਾਂ, ਇਹਨਾਂ ਦੇ ਘਰ ਵਾਲੇ ਆ ਜੀ, ਤੇ ਮਾਤਾ ਸਾਡੀ ਗੁਰਮੀਤ ਕੌਰ ਜੀ, ਉਹ ਸਾਨੂੰ ਤਾਂ ਪੁੱਤ ਸਮਝਦੇ। ਘਰ ਤੂੰ ਜੋ ਮਰਜ਼ੀ ਲਿਖਤਾ ਹੋਵੇ, ਅੱਗੇ ਤੋਂ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ, ਆਰਟੀਕਲ ਹਿਸਾਬ ਨਾਲ ਲਿਖਿਆ ਕਰੋ। ਫਿਰ ਨਾ ਆਖਿਓ ਜੇ ਤੈਨੂੰ ਕਿਹਨੇ ਹੱਕ ਦਿੱਤਾ ਵੀ ਇਹੋ ਜਿਹੀਆਂ ਗੱਲਾਂ ਲਿਖਣ ਦਾ। ਤੈਨੂੰ ਯੋਗਰਾਜ ਸਿੰਘ ਐ ਲੱਗਦਾ? ਜਰਨੈਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ, ਮੈਨੂੰ ਰੋਟੀ ਨਹੀਂ ਮਿਲਦੀ। ਰੋਟੀ ਤਾਂ ਮੈਨੂੰ ਸਾਰੀ ਦੁਨੀਆ ਦਿੰਦੀ ਹੈ। ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ। ਅੱਗੇ ਤੋਂ ਇਹੋ ਜਿਹੀਆਂ ਗੱਲਾਂ ਲਿਖੀਆਂ, ਆਪਦਾ ਹਿਸਾਬ ਲਾ ਲਿਓ ਜੇ। ਹੁਣ ਤਾਂ ਮੈਂ ਦਿੱਤਾ ਛੱਡ ਵੀ ਚੱਲ, ਕਿਉਂਕਿ ਅੰਮ੍ਰਿਤ ਛਕ ਲਿਆ। ਜੇ ਮੈਂ ਪਹਿਲਾਂ ਵਾਲਾ ਯੋਗਰਾਜ ਹੁੰਦਾ, ਮੈਂ ਤੇਰਾ ਦਫ਼ਤਰ ਆ ਜਾਣਾ ਸੀ। ਮੈਨੂੰ ਪਤਾ ਨੀ ਤੂੰ ਕੌਣ ਹੈ ਕੌਣ ਨਹੀਂ ਹੈ। ਖਬਰਦਾਰ ਜਿਹੋ ਜਿਹੀਆਂ ਗੱਲਾਂ ਲਿਖੀਆਂ ਤਾਂ। ਗੱਲ ਕੁਛ ਕਰੀ ਦੀ ਆ, ਕਰ ਤੁਸੀਂ ਕੁਛ ਦਿੰਦੇ ਹੋ। ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੁੰਦੇ, ਘਰ ਤੋੜਨਾ ਚਾਹੁੰਦੇ ਤੁਸੀਂ। ਤੁਸੀਂ ਇਹਨਾਂ ਦੀਆਂ ਗੱਲਾਂ ਨਾ ਸੁਣਿਆ ਕਰੋ। ਤੁਹਾਨੂੰ ਯੋਗਰਾਜ ਸਿੰਘ ਜਾਣਦੇ, ਇੰਨੇ ਮੈਨੂੰ ਫੋਨ ਆ ਗਏ ਲੋਕਾਂ ਦੇ, ਲੋਕ ਰੋਈ ਜਾਂਦੇ ਆ ਵਿਚਾਰੇ, ਕੀ ਕਰਤਾ ਤੂੰ ਲਿਖ ਕੇ ਓਏ, ਸਾਰੀ ਦੁਨੀਆ ਹਿਲਾ ਕੇ ਰੱਖ। ਇਹੋ ਜਿਹਾ ਪਰਿਵਾਰ, ਇਹੋ ਜਿਹੇ ਬੱਚੇ, ਇਹੋ ਜਿਹੀਆਂ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੁਢਾਪੇ 'ਚ ਖਿਆਲ ਕਰਦੇ। ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ, ਉੱਧਰ ਜਾਣਾ, ਕ੍ਰਿਕਟ ਦੀ ਕੋਚਿੰਗ ਕਰਨੀ, ਜੱਪ ਹੁੰਦਾ ਇਕੱਲੇ ਹੋ ਕੇ। ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ ਤੇ ਤੁਸੀਂ ਆ ਪੜ੍ਹ ਕੇ ਨਾ ਵੀ ਉਦਾਸ ਹੋਇਆ ਕਰੋ। ਇਹੋ ਜਿਹੇ ਵੀਹ ਟੱਟਪੂੰਜੀ ਤੁਰੇ ਫਿਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ। ਕਿਸ ਉੱਲੂ ਦੇ ਪੱਠੇ ਨੇ ਪਾਈ ਹੈ, ਮੈਨੂੰ ਨਹੀਂ ਪਤਾ, ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਹੈ। ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ। ਤੁਸੀਂ ਇਹਨਾਂ ਦੀਆਂ ਗੱਲਾਂ ਨਾ ਸੁਣਿਆ ਕਰੋ। ਤੁਹਾਨੂੰ ਯੋਗਰਾਜ ਸਿੰਘ ਜਾਣਦੇ, ਇੰਨੇ ਮੈਨੂੰ ਫੋਨ ਆ ਗਏ ਲੋਕਾਂ ਦੇ, ਲੋਕ ਰੋਈ ਜਾਂਦੇ ਆ ਵਿਚਾਰੇ, ਕੀ ਕਰਤਾ ਤੂੰ ਲਿਖ ਕੇ ਓਏ, ਸਾਰੀ ਦੁਨੀਆ ਹਿਲਾ ਕੇ ਰੱਖ। ਇਸ ਕਰਕੇ ਭਾਈ ਇਹਨੂੰ ਮਾਫ ਕਰ ਦਿੰਦੇ ਆ, ਮੁੜ ਕੇ ਨਹੀਂ ਕਰਨਾ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰ ਨਾ ਆਖਿਓ ਜੀ। ਇਹੋ ਜਿਹਾ ਪਰਿਵਾਰ, ਇਹੋ ਜਿਹੇ ਬੱਚੇ, ਇਹੋ ਜਿਹੀਆਂ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ, ਜਿੰਨਾ ਮੇਰਾ ਬੁਢਾਪੇ 'ਚ ਖਿਆਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਆ ਗੱਲ ਮੈਂ ਆ ਕਰਨੀ ਸੀ, ਉਹ ਕਿਸੇ ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ। ਕਿਸ ਉੱਲੂ ਦੇ ਪੱਠੇ ਨੇ ਪਾਈ ਹੈ, ਮੈਨੂੰ ਨਹੀਂ ਪਤਾ, ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਹੈ। ਬਈ ਹੁਣ ਮੈਂ ਅੰਮ੍ਰਿਤ ਮਹਾਰਾਜ ਨੇ ਮੈਨੂੰ ਛਕਾ ਤਾ, ਆਪਣੀ ਗੋਦ 'ਚ ਬਿਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ। ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ, ਮੇਰੀ ਜ਼ਿੰਦਗੀ ਸੰਪੂਰਨ ਹੋ। ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ। ਮੇਰੇ ਘਰ ਦੇ ਮਾਤਾ ਜਿਹੜੀ ਆਪਣੀ, ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ, ਮਾਤਾ ਹੀ ਕਿਹਾ, ਪਰ ਮਾਤਾ ਸਤਬੀਰ ਕੌਰ ਨੀਨਾ, ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਹੈ, ਨਾਲੇ ਤਾਂ ਅਕੈਡਮੀ ਚ ਆਉਂਦੀ ਹੈ, ਟਿਫਨ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਹੈ। ਮੇਰੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ। ਇਹ ਮੇਰੇ ਬੱਚੇ ਵੇਖੋ ਵੀ ਜੋਰਾ, ਨੀਲਮ ਬਿਟੀਆ ਮੇਰੀ ਜੋਰੇ ਦੀ ਵਾਈਫ, ਮੇਰੀ ਹੇਜ਼ਲ ਬਿਟੀਆ ਯੂਵੀ ਦੀ ਵਾਈਫ, ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ, ਦੋਨੋਂ ਮਾਤਾਵਾਂ ਸ਼ਬਨਮ ਹੋਣੀ, ਸਾਰੇ ਅਸੀਂ ਇੱਕ ਪਰਿਵਾਰ ਆ। ਤੁਹਾਨੂੰ ਦੱਸ ਦਈਏ, ਇਹ ਲਿਖਣ ਤੋਂ ਪਹਿਲਾਂ ਪਹਿਲਾਂ ਤਾਂ ਦਿਮਾਗ ਸੈੱਟ ਕਰ ਲਿਆ ਕਰੋ। ਮੈਂ ਤੁਹਾਨੂੰ ਦੱਸਾਂ, ਤੁਸੀਂ ਕੀ ਸਮਝਦੇ ਹੋ? ਮੈਂ ਬੱਬਰ ਸ਼ੇਰ ਆਦਮੀ ਆ ਤਾਂ ਮੇਰਾ ਐਡਾ ਵੱਡਾ ਪਰਿਵਾਰ ਆ, ਸਾਰੀ ਦੁਨੀਆ 'ਚ ਮੇਰੀਆਂ ਧੀਆਂ ਨੇ, ਪੁੱਤਰ ਨੇ ਜੀ। ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕੁ ਤਾਕਤ ਬਖਸ਼ੀ ਹੋਈ ਹੈ ਵੀ ਜੇ ਜਦ ਚਾਹੂੰਗਾ ਉਦੋਂ ਜਾਊਂਗਾ। ਪਰ ਇਹ ਗੁਰੂ ਦੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਮੇਰੀ। ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ। ਆ ਯੂਵੀ ਹਰ ਮਹੀਨੇ ਪੰਜਾਹ ਹਜ਼ਾਰ ਰੁਪਈਆ ਮੇਰੇ ਅਕਾਊਂਟ 'ਚ ਭੇਜਦਾ, ਤੇ ਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆਹ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾ। ਮੇਰੀ ਮਾਤਾ ਛੋਟੀ ਸਤਬੀਰ ਕੌਰ ਨੀਨਾ, ਇਹ ਸਾਰੀ ਅਕੈਡਮੀ 'ਚ ਵੀ ਕੰਮ ਕਰਦੀ, ਘਰ ਵੀ ਚਲਾਉਂਦੀ, ਬੱਚੇ ਪਾਲਦੀ ਆ। ਇਹ ਮੇਰੇ ਨਾਲ ਇੰਨਾ ਸਤਿਕਾਰ ਮਾਣ ਪਿਆਰ ਕਰਦੇ ਸਾਰੇ ਹੀ। ਇਹਨਾਂ ਦੀਆਂ ਭੈਣਾਂ, ਇਹਨਾਂ ਦੇ ਘਰ ਵਾਲੇ ਆ ਜੀ, ਤੇ ਮਾਤਾ ਸਾਡੀ ਗੁਰਮੀਤ ਕੌਰ ਜੀ, ਉਹ ਸਾਨੂੰ ਤਾਂ ਪੁੱਤ ਸਮਝਦੇ ਘਰ। ਤੂੰ ਜੋ ਮਰਜ਼ੀ ਲਿਖਤਾ ਹੋਵੇ, ਅੱਗੇ ਤੋਂ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ, ਆਰਟੀਕਲ ਹਿਸਾਬ ਨਾਲ ਲਿਖਿਆ ਕਰੋ। ਫਿਰ ਨਾ ਆਖਿਓ ਜੇ ਤੈਨੂੰ ਕਿਹਦੇ ਹੱਕ ਦਿੱਤਾ ਵੀ ਇਹੋ ਜਿਹੀਆਂ ਗੱਲਾਂ ਲਿਖਣ ਦਾ। ਤੈਨੂੰ ਯੋਗਰਾਜ ਸਿੰਘ ਐ ਲੱਗਦਾ? ਜਰਨੈਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ, ਮੈਨੂੰ ਰੋਟੀ ਨਹੀਂ ਮਿਲਦੀ। ਰੋਟੀ ਤਾਂ ਮੈਨੂੰ ਸਾਰੀ ਦੁਨੀਆ ਦਿੰਦੀ ਹੈ। ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ। ਅੱਗੇ ਤੋਂ ਇਹੋ ਜਿਹੀਆਂ ਗੱਲਾਂ ਲਿਖੀਆਂ, ਆਪਦਾ ਹਿਸਾਬ ਲਾ ਲਿਓ ਜੇ।